ਦਿੱਕਤ ਹੋਵੇ, ਨੈਚੁਰਲੀ ਇਹ ਖੂਨ ਪੀਣੀਆਂ ਜੋਕਾਂ ਇਹਨੂੰ ਹੀ ਕਹਿੰਦੇ ਨੇ। ਗੰਦਾ ਜਿੰਨਾ ਤੁਹਾਡੇ ਸਰੀਰ ਦੇ ਵਿੱਚ ਤੇਜ਼ਾਬੀ ਐਸਿਡ ਜੋ ਵੀ ਹੈ ਸਾਰਾ ਇਹਨਾਂ ਨੇ ਜਿਹੜਾ ਖੂਦ ਉਹਨੂੰ ਚੂਸ ਲੈਣਾ ਤੇ ਜਿਸ ਕਰਕੇ ਤੁਹਾਨੂੰ ਬਹੁਤ ਜਲਦ ਰਿਲੀਫ ਹੁੰਦਾ।
ਤੇਜ਼ਾਬੀ ਜਦੋਂ ਆਪਣਾ ਖੂਨ ਬਣ ਜਾਂਦਾ ਹੈ, ਉਹਦੇ ਨਾਲ ਹੀ ਸਾਰੀਆਂ ਬਿਮਾਰੀਆਂ ਆਉਂਦੀਆਂ ਨੇ, ਸ਼ੂਗਰ, ਬੀਪੀ, ਗਠੀਆ, ਮੋਟਾਪਾ, ਫੈਟੀ ਲੀਵਰ, ਬਵਾਸੀਰ।
ਡਾਕਟਰ ਸਾਹਿਬ ਅੱਧਾ ਇਲਾਜ ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦੱਸ ਰਹੇ ਨੇ, ਜਿਹੜਾ ਇਹਨਾਂ ਤਰੀਕਿਆਂ ਨੂੰ ਅਪਣਾ ਲੂਗਾ ਉਹ ਦਵਾਈ ਤੋਂ ਵੀ ਬਚ ਜੂਗਾ।
ਜਿਹੜੀ ਬਵਾਸੀਰ ਹੈ ਨਾ, ਇਹ ਲਾਈਫ ਸਟਾਈਲ ਨਾਲ ਜੁੜੀ ਹੋਈ ਇੱਕ ਬਿਮਾਰੀ ਹੈ।
ਜੀ।
ਜੇ ਅਗਰ ਆਪਾਂ ਗੱਲ ਕਰੀਏ ਕਿ ਆਪਰੇਸ਼ਨ ਕਰਾ ਕੇ ਬਵਾਸੀਰ ਠੀਕ ਹੋ ਜੂ, ਨਹੀਂ। ਇਹ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਕਿ ਜਿਹੜਾ ਹੌਲੀ ਹੌਲੀ ਆਪਣੇ ਜਿਗਰ ਦੇ ਵਿੱਚ ਪਹਿਲਾਂ ਗਰਮੈਸ਼ ਪੈਦਾ ਕਰਦੀਆਂ ਨੇ, ਮਿਹਦੇ 'ਚ ਕਰਦੀਆਂ ਨੇ, ਫਿਰ ਹੌਲੀ ਹੌਲੀ ਕਬਜ਼ ਹੋਣੀ ਸ਼ੁਰੂ ਹੁੰਦੀ ਹੈ। ਕਬਜ਼ ਤੋਂ ਬਾਅਦ ਜਿਹੜਾ ਕੀ ਹੈ ਸ਼ੁਰੂਆਤ ਹੁੰਦੀ ਹੈ ਬਵਾਸੀਰ ਦੀ। ਆਪਣੇ ਅੱਜ ਹੋ ਗਿਆ ਚਲਾਨ ਹੋ ਗਿਆ ਠੀਕ ਹੈ ਨਾ, ਆਪਾਂ ਉਸ ਤੋਂ ਬਾਅਦ ਵੀ ਹੈਲਮਟ ਨਹੀਂ ਲੈ ਰਹੀ ਹੈ, ਜੋ ਵੀ ਆਪਣੀ ਆਰਸੀ ਵਗੈਰਾ ਜੋ ਵੀ ਆਪਣੀ ਡਾਕੂਮੈਂਟੇਸ਼ਨ ਨਹੀਂ ਪੂਰੀ ਕੀਤੀ ਤਾਂ ਚਲਾਨ ਤਾਂ ਹੋ ਹੀ ਜਾਣੇ ਨੇ।
ਜੀ।
ਇਹੀ ਚੀਜ਼ ਹੈ ਸੇਮ, ਹਰ ਬਿਮਾਰੀ ਦੇ ਵਿੱਚ ਇਹੀ ਚੀਜ਼ ਹੈ। ਜਦੋਂ ਹਾਂ ਸਾਰੇ ਸਾਇੰਸ ਹਰ ਧਰਮ ਦੇ ਵਿੱਚ ਲਿਖਿਆ ਹੋਇਆ ਹੈ, ਹਰ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਕਿ ਸ਼ਾਮ ਦਾ ਖਾਣਾ ਸੂਰਜ ਛਿਪਦੇ ਆਪਾਂ ਨੂੰ ਖਾ ਲੈਣਾ ਚਾਹੀਦਾ।
ਵਾਕਈ।
ਪਰ ਅੱਜ ਦੇ ਦੌਰ 'ਚ ਕੀ ਹੈ, ਕੋਈ ਨੌ ਵਜੇ ਖਾਂਦਾ, ਕੋਈ ਦਸ ਵਜੇ ਖਾਂਦਾ, ਕੋਈ ਗਿਆਰਾਂ ਵਜੇ ਖਾਂਦਾ, ਮਤਲਬ ਜਿੰਨਾ ਸਟੇਟਸ ਹਾਈ ਓਨਾ ਰਾਤ ਦਾ ਖਾਣਾ ਲੇਟ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸਭ ਨੂੰ ਪਤਾ ਕਿ ਜਦੋਂ ਬੰਦਾ ਬਿਮਾਰ ਹੁੰਦਾ ਤਾਂ ਉਹ ਵੱਖੋ-ਵੱਖ ਡਾਕਟਰਾਂ ਕੋਲ ਜਾਂਦਾ ਆ, ਕਈਆਂ ਦੇ ਆਪਣੇ ਡਾਕਟਰ ਹੁੰਦੇ ਨੇ ਤੇ ਕਈ ਅਜਿਹੀਆਂ ਬਿਮਾਰੀਆਂ ਨਾਲ ਪੀੜਤ ਹੁੰਦੇ ਨੇ ਜਿਹੜੀਆਂ ਬਿਮਾਰੀਆਂ ਦਾ ਇਲਾਜ ਜਾਂ ਫਿਰ ਉਹਨਾਂ ਦਾ ਆਪਰੇਸ਼ਨ ਕਰਵਾ ਕੇ ਵੀ ਉਹ ਬਾਰ-ਬਾਰ ਫਿਰ ਉਸੇ ਪੋਜੀਸ਼ਨ ਤੇ ਆ ਜਾਂਦੇ ਨੇ। ਇਸੇ ਚੀਜ਼ ਦੇ ਇਲਾਜ ਦੇ ਲਈ ਤੇ ਇਸੇ ਚੀਜ਼ ਦੀ ਹੋਰ ਜਾਣਕਾਰੀ ਦੇ ਲੈਣ ਲਈ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਡਾਕਟਰ ਸਾਹਿਦ ਜੀ। ਸ਼ਾਹਿਦ ਜੀ ਨਾਲ ਗੱਲਬਾਤ ਕਰਾਂਗੇ ਕਿਉਂਕਿ ਬਵਾਸੀਰ ਇੱਕ ਬਹੁਤ ਭਿਅੰਕਰ ਬਿਮਾਰੀ ਆ, ਜਿਹੜੇ ਬੰਦੇ ਨੂੰ ਹੁੰਦੀ ਆ ਉਹ ਜਾਣਦਾ ਕਿ ਇਹਦਾ ਜਿਹੜਾ ਪੇਨ ਦੋ ਦਰਦ ਹੈ ਉਹ ਕਿੰਨਾ ਕੁ ਜਿਹੜਾ ਹੈਗਾ ਕਾਫੀ ਜ਼ਿਆਦਾ ਹੁੰਦਾ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਸਵਾਗਤ ਹੈ ਪਹਿਲਾਂ ਤੁਹਾਡਾ ਵੀ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ। ਡਾਕਟਰ ਸਾਹਿਬ, ਪਹਿਲਾਂ ਤਾਂ ਦੱਸੋ, ਬਹੁਤ ਲੋਕ ਮੇਰੇ ਦੋਸਤ ਮਿੱਤਰ ਨੇ ਜਿਹੜੇ ਕਹਿੰਦੇ ਨੇ ਜੀ ਇਹ ਸਾਨੂੰ ਬਵਾਸੀਰ ਹੋਈ ਆ, ਅਸੀਂ ਫਲਾਨੀ ਥਾਂ ਜਾ ਕੇ ਪੰਦਰਾਂ ਹਜ਼ਾਰ, ਵੀਹ ਹਜ਼ਾਰ ਜਾਂ ਕਈਆਂ ਨੇ ਤਾਂ ਡਾਕਟਰਾਂ ਦੇ ਪੈਕੇਜ ਰੱਖੇ ਹੋਏ ਨੇ ਬਵਾਸੀਰ ਦੇ ਆਪਰੇਸ਼ਨ ਦੇ ਲਈ, ਤੇ ਸਾਲ ਛੇ ਮਹੀਨੇ ਪੰਜ ਮਹੀਨੇ ਕੱਢਦੇ ਨੇ, ਠੀਕ ਰਹਿੰਦੇ ਨੇ, ਬਾਅਦ ਦੇ ਵਿੱਚ ਉਹ ਆਪਰੇਸ਼ਨ ਖਤਮ ਹੋ ਜਾਂਦਾ ਜਾਂ ਫਿਰ ਉਹ ਤਰੀਕਾ ਸਹੀ ਨਹੀਂ ਹੁੰਦਾ ਆਪਰੇਸ਼ਨ ਕਰਨ ਦਾ, ਕੀ ਉਹ ਥੋੜਾ ਗਾਈਡ ਕਰੋ ਜੀ ਸਾਡੇ ਲੋਕਾਂ ਨੂੰ।
ਜਿਹੜੀ ਬਵਾਸੀਰ ਹੈ ਨਾ, ਇਹ ਲਾਈਫ ਸਟਾਈਲ ਨਾਲ ਜੁੜੀ ਹੋਈ ਇੱਕ ਬਿਮਾਰੀ ਹੈ।
ਜੀ।
ਜੇ ਅਗਰ ਆਪਾਂ ਗੱਲ ਕਰੀਏ ਕਿ ਆਪਰੇਸ਼ਨ ਕਰਾ ਕੇ ਬਵਾਸੀਰ ਠੀਕ ਹੋ ਜੂ, ਨਹੀਂ। ਜਦੋਂ ਤੱਕ ਆਪਾਂ ਆਪਣਾ ਲਾਈਫ ਸਟਾਈਲ ਨਹੀਂ ਠੀਕ ਕਰਦੇ, ਆਪਣਾ ਖਾਣ ਪਾਨ ਨਹੀਂ ਠੀਕ ਕਰਦੇ, ਕਿਉਂਕਿ ਆਪਾਂ ਜਿਸ ਤਰ੍ਹਾਂ ਆਪਾਂ ਮਲੇਰਕੋਟਲੇ 'ਚ ਬੈਠੇ ਹਾਂ, ਮਲੇਰਕੋਟਲੇ 'ਚ ਅਗਰ ਆਪਾਂ ਦੇਖੀਏ ਕਿ ਹਰ ਬੰਦਾ ਬਾਹਰ ਖਾਣ ਦਾ ਸ਼ੌਕੀਨ ਹੈ ਠੀਕ ਹੈ ਨਾ, ਹਰ ਨੌਜਵਾਨ ਬਾਹਰ ਖਾਣ ਦਾ ਸ਼ੌਕੀਨ ਹੈ, ਚਟਕਾਰਾ ਹੋਵੇ, ਸਪਾਈਸੀ ਹੋਵੇ, ਮੈਦੇ ਵਾਲੀਆਂ ਚੀਜ਼ਾਂ ਹੋਣ, ਨਾਨ ਵੈਜ ਹੋਵੇ, ਆਇਲੀ ਹੋਵੇ, ਰਾਤ ਨੂੰ ਫਿਰ ਲੇਟ ਖਾਂਦੇ ਆ, ਸੋਨੇ ਦੇ ਸੁਹਾਗਾ ਗਲਤ ਵੀ ਖਾਂਦੇ ਆ, ਲੇਟ ਵੀ ਖਾਂਦੇ ਆ, ਇਹ ਮਤਲਬ ਸੋਨੇ ਦੇ ਸੁਹਾਗਾ ਹੈ ਜਿਹਨੂੰ ਆਪਾਂ ਕਹਿ ਦਈਏ।
ਜੀ। ਚਟਕਾਰਾ ਆਇਲੀ
ਇਹ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਕਿ ਜਿਹੜਾ ਹੌਲੀ ਹੌਲੀ ਆਪਣੇ ਜਿਗਰ ਦੇ ਵਿੱਚ ਪਹਿਲਾਂ ਗਰਮੈਸ਼ ਪੈਦਾ ਕਰਦੀਆਂ ਨੇ, ਮਿਹਦੇ 'ਚ ਕਰਦੀਆਂ ਨੇ, ਫਿਰ ਹੌਲੀ ਹੌਲੀ ਕਬਜ਼ ਹੋਣੀ ਸ਼ੁਰੂ ਹੁੰਦੀ ਹੈ। ਕਬਜ਼ ਤੋਂ ਬਾਅਦ ਜਿਹੜਾ ਕੀ ਹੈ ਸ਼ੁਰੂਆਤ ਹੁੰਦੀ ਹੈ ਬਵਾਸੀਰ ਦੀ। ਫਿਰ ਆਪਾਂ ਗੱਲ ਕਰੀਏ ਕਿ ਬਵਾਸੀਰ ਦਾ ਆਪਰੇਸ਼ਨ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਠੀਕ ਨਹੀਂ ਹੁੰਦੇ। ਆਪਰੇਸ਼ਨ ਗਲਤ ਜਾਂ ਸਹੀ ਨਹੀਂ ਹੁੰਦਾ।
ਜੀ।
ਮੇਨ ਤਾਂ ਚੀਜ਼ ਇਹ ਹੈ ਕਿ ਅਗਰ ਆਪਾਂ ਨੇ ਆਪਣੀ ਜੜ ਨਹੀਂ ਖਤਮ ਕੀਤੀ, ਆਪਾਂ ਆਪਰੇਸ਼ਨ ਕਰਵਾਇਆ ਹੈ, ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਅਗਰ ਆਪਣਾ ਖਾਣ ਪੀਣ ਨਹੀਂ ਠੀਕ, ਖਾਣ ਪੀਣ ਦਾ ਟਾਈਮ ਨਹੀਂ ਠੀਕ, ਜਿਹੜਾ ਆਪਾਂ ਫਿਰ ਉਹੀ ਨਾਨ ਵੈਜੀਟੇਰੀਅਨ ਖਾ ਰਹੇ ਹਾਂ, ਫਰੂਟ ਜਾਂ ਸਲਾਦ ਵਗੈਰਾ, ਫਾਈਬਰ ਵਾਲੀਆਂ ਆਪਾਂ ਚੀਜ਼ਾਂ ਖਾ ਨਹੀਂ ਰਹੇ। ਮੇਨ ਇਹੀ ਹੈ ਕਿ ਦੁਬਾਰਾ ਫਿਰ ਚੀਜ਼ ਤੋਂ ਪਨਪ ਜੂਗੀ, ਠੀਕ ਹੈ ਨਾ? ਆਪਰੇਸ਼ਨ ਤਾਂ ਆਪਾਂ ਨੇ ਉਹ ਚੀਜ਼ ਦਾ ਹੱਲ ਕੀਤਾ ਜਿਹੜੀ ਉਹ ਹੋਈ ਹੋਈ ਹੈ ਬਵਾਸੀਰ। ਅਗਰ ਆਪਾਂ ਨੇ ਆਪਣਾ ਲਾਈਫ ਸਟਾਈਲ ਨਹੀਂ ਠੀਕ ਕੀਤਾ, ਫਰਦਰ ਉਹ ਫੇਰ ਬਣ ਜੂਗੀ, ਦੂਸਰੀ ਜਗ੍ਹਾ ਤੇ ਬਣ ਜੂਗੀ ਜਾਂ ਉੱਥੇ ਵੀ ਬਣ ਸਕਦੀ ਹੈ, ਠੀਕ ਹੈ ਨਾ? ਆਪਰੇਸ਼ਨ ਇਹਦਾ ਹੱਲ ਨਹੀਂ। ਆਪਰੇਸ਼ਨ ਤੋਂ ਇਲਾਵਾ ਜੇ ਅਗਰ ਆਪਣਾ ਆਪਣਾ ਲਾਈਫ ਸਟਾਈਲ ਠੀਕ ਕਰ ਲਿਆ, ਕੁਝ ਆਯੁਰਵੈਦਿਕ ਮੈਡੀਸਿਨ ਇਸ ਤਰ੍ਹਾਂ ਦੀਆਂ ਨੇ ਵੀ ਜਿਹਦੇ ਨਾਲ ਆਪਾਂ ਅਗਰ ਆਪਾਂ ਚੇਂਜ ਕਰਕੇ ਇਹ ਬਵਾਸੀਰ ਤਾਂ ਮਤਲਬ ਮੁੜ ਤੋਂ ਹੀ ਖਤਮ ਹੋ ਜਾਊ।
ਮੈਂ ਆਸਾਨ ਜੇ ਅ, ਤਰੀਕੇ ਨਾਲ ਸਮਝਾਦਾ, ਜਦੋਂ ਆਪਾਂ ਬਾਈਕ ਚਲਾਉਂਦੇ ਆ, ਰਫ ਚਲਾਉਂਦੇ ਆ, ਬਿਨਾਂ ਹੈਲਮਟ ਤੋਂ ਚਲਾਉਂਦੇ ਆ, ਤਾਂ ਆਪਣਾ ਚਲਾਨ ਹੋ ਜਾਂਦਾ। ਆਪਾਂ ਕਹਿੰਦੇ ਆ ਚਲਾਨ ਹੋ ਗਿਆ। ਉਹ ਚਲਾਨ ਇੱਕ ਵਾਰ ਹੋ ਕੇ ਤੁਹਾਡਾ ਹੱਲ ਨਹੀਂ ਹੋਇਆ। ਜਦ ਤੱਕ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਦ ਤੱਕ ਚਲਾਨ ਤੁਹਾਡੇ ਬੰਦ ਹੋਣਗੇ ਨਹੀਂ। ਚਲਾਨ ਤੇ ਚਲਾਨ ਹੋਣਾ, ਆਪਰੇਸ਼ਨ ਤੇ ਆਪਰੇਸ਼ਨ ਹੋਣਾ, ਜਦ ਤੱਕ ਉਹਦੀ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਜੜ ਨਹੀਂ ਫੜਦੇ ਜੀ।
ਬਿਲਕੁਲ ਸਹੀ ਕਿਹਾ ਹੈ, ਕਿਉਂਕਿ ਜੇ ਹੁਣ ਆਪਾਂ ਨੇ ਅੱਜ ਹੋ ਗਿਆ, ਚਲਾਨ ਹੋ ਗਿਆ, ਠੀਕ ਹੈ ਨਾ, ਆਪਾਂ ਉਸ ਤੋਂ ਬਾਅਦ ਵੀ ਹੈਲਮਟ ਨਹੀਂ ਲੈ ਰਹੀ ਹੈ, ਜੋ ਵੀ ਆਪਣੀ ਆਰਸੀ ਵਗੈਰਾ ਜਿ- ਜੋ ਵੀ ਆਪਣੀ ਡਾਕੂਮੈਂਟੇਸ਼ਨ ਨਹੀਂ ਪੂਰੀ ਕੀਤੀ, ਤਾਂ ਚਲਾਨ ਤਾਂ ਹੋ ਹੀ ਜਾਣੇ ਨੇ।
ਜੀ। ਤੇ ਚਲਾਨ। ਬਿਲਕੁਲ।
ਇਹੀ ਚੀਜ਼ ਹੈ ਸੇਮ, ਹਰ ਬਿਮਾਰੀ ਦੇ ਵਿੱਚ ਇਹੀ ਚੀਜ਼ ਹੈ। ਹਰ ਬਿਮਾਰੀ ਠੀਕ ਹੋ ਸਕਦੀ ਹੈ, ਚਾਹੇ ਦੀ ਉਹ ਹਾਰਟ ਦੀ ਪ੍ਰੋਬਲਮ ਹੈ, ਸ਼ੂਗਰ ਹੈ, ਬੀਪੀ ਹੈ, ਜੋ ਮਰਜ਼ੀ ਪ੍ਰੋਬਲਮ ਹੈ, ਜਦੋਂ ਤੱਕ ਇਹ ਸਾਰੀਆਂ ਚੀਜ਼ਾਂ ਆਪਣੀ ਲਾਈਫ ਸਟਾਈਲ ਨਾਲ ਜੁੜੀਆਂ ਹੋਈਆਂ ਹੁੰਦੀਆਂ ਨੇ। ਅਗਰ ਆਪਾਂ ਆਪਣਾ ਲਾਈਫ ਸਟਾਈਲ ਠੀਕ ਕਰ ਲੈਂਦੇ ਆ ਤਾਂ ਇਹ ਪ੍ਰੋਬਲਮ ਖੁਦ ਬ ਖੁਦ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ।
ਲਾਈਫ ਸਟਾਈਲ ਦਾ ਮਤਲਬ ਇਹ ਨਹੀਂ ਕਿ ਤੁਸੀਂ ਚੰਗੇ ਕੱਪੜੇ ਪਾ ਲਏ ਜਾਂ ਚੰਗੇ ਸ਼ੂਜ਼ ਪਾ ਲਏ। ਲਾਈਫ ਸਟਾਈਲ ਇਹ ਨਹੀਂ। ਲਾਈਫ ਸਟਾਈਲ ਵੀ ਡਾਕਟਰ ਸਾਹਿਬ ਦੱਸਣਗੇ, ਕਿਹੜੀ ਲਾਈਫ ਸਟਾਈਲ ਦੀ ਗੱਲ ਕਰਦੇ ਨੇ।
ਲਾਈਫ ਸਟਾਈਲ ਜਿਸ ਤਰ੍ਹਾਂ ਆਪਣਾ ਹੋ ਗਿਆ, ਸਵੇਰੇ ਖਾਣ ਪਾਨ ਕੀ ਹੈ, ਸਵੇਰੇ ਆਪਾਂ ਕਿੰਨੇ ਵਜੇ ਉੱਠਦੇ ਹਾਂ, ਕਿੰਨੇ ਵਜੇ ਰਾਤ ਨੂੰ ਆਪਾਂ ਸੌਂਦੇ ਹਾਂ, ਸਵੇਰੇ ਕਿੰਨੇ ਵਜੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਬ੍ਰੇਕਫਾਸਟ, ਕਿੰਨੇ ਵਜੇ ਕਰਦੇ ਹਾਂ ਰਾਤ ਵਾਲਾ ਖਾਣਾ। ਜਿਹੜਾ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮੇਨ ਆ ਜਾਂਦਾ ਹੈ, ਰਾਤ ਵਾਲਾ ਖਾਣਾ ਆ ਜਾਂਦਾ। ਇੱਕ ਸਟੇਟਸ ਸਿੰਬਲ ਬਣ ਗਿਆ ਰਾਤ ਨੂੰ ਲੇਟ ਖਾਣਾ। ਜਿਹੜਾ ਲੇਟ ਖਾਣਾ ਹੈ ਨਾ, ਪੰਜਾਹ ਸੱਠ ਪਰਸੈਂਟ ਪ੍ਰੋਬਲਮ ਨੂੰ ਇਹੀ ਬੁਲਾਵਾ ਦੇ ਰਿਹਾ ਹੈ। ਜਦੋਂ ਹਾਂ, ਸਾਰੇ ਸਾਇੰਸ, ਹਰ ਧਰਮ ਦੇ ਵਿੱਚ ਲਿਖਿਆ ਹੋਇਆ ਹੈ, ਹਰ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਕਿ ਸ਼ਾਮ ਦਾ ਖਾਣਾ ਸੂਰਜ ਛਿਪਦੇ ਆਪਾਂ ਨੂੰ ਖਾ ਲੈਣਾ ਚਾਹੀਦਾ ਹੈ।
ਵਾਕਈ।
ਪਰ ਅੱਜ ਦੇ ਦੌਰ 'ਚ ਕੀ ਹੈ, ਕੋਈ ਨੌਂ ਵਜੇ ਖਾਂਦਾ ਹੈ, ਕੋਈ ਦਸ ਵਜੇ ਖਾਂਦਾ, ਕੋਈ ਗਿਆਰਾਂ ਵਜੇ ਖਾਂਦਾ ਹੈ। ਮਤਲਬ ਜਿੰਨਾ ਸਟੇਟਸ ਹਾਈ, ਓਨਾ ਰਾਤ ਦਾ ਖਾਣਾ ਲੇਟ, ਠੀਕ ਹੈ ਨਾ? ਜਿੰਨਾ ਆਪਣਾ ਖਾਣਾ ਲੇਟ, ਓਨਾ ਆਪਣਾ ਸਿਹਤ ਦਾ ਸੱਤਿਆਨਾਸ਼।
ਓਨੀ ਬਿਮਾਰੀਆਂ ਸੱਦਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਚੀਜ਼ ਹੈ।
ਫਿਰ ਡਾਕਟਰ ਸਾਹਿਬ, ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਾਰੋਬਾਰ ਜਾਂ ਦੁਕਾਨਾਂ ਤੋਂ ਅ, ਘਰ ਲੇਟ ਜਾਂਦੇ ਨੇ ਤੇ ਸ਼ਾਮੀ ਵੀ ਲੇਟ ਖਾਂਦੇ ਨੇ, ਉਹਨਾਂ ਨੂੰ ਤਾਂ ਬੜੀ ਦਿੱਕਤ ਆਉਂਦੀ ਹੈ।
ਦੇਖੋ, ਇਹਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਤਾਂ ਆਪਣਾ ਸਰੀਰ ਹੈ। ਅਗਰ ਆਪਣਾ ਸਰੀਰ ਠੀਕ ਹੈ ਤਾਂ ਸਾਰਾ ਕੁਝ ਠੀਕ ਹੈ, ਠੀਕ ਹੈ ਨਾ? ਆਪਾਂ ਸਾਰਾ ਕੁਝ ਆਪਣੇ ਲਈ ਕਰਦੇ ਹਾਂ, ਠੀਕ ਹੈ ਨਾ? ਇਹਦੇ ਵਿੱਚ ਅਗਰ ਆਪਾਂ ਸਿਹਤ ਆਪਣੀ ਠੀਕ ਰੱਖਣੀ ਹੈ, ਇਹਦੇ ਲਈ ਜਿਹੜਾ ਤਾਂ ਦੁਕਾਨਾਂ ਜਿਨ੍ਹਾਂ ਦੇ ਨੇੜੇ ਨੇ, ਠੀਕ ਹੈ, ਕਾਰੋਬਾਰ ਜਿਨ੍ਹਾਂ ਦੇ ਨੇੜੇ ਨੇ, ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਆਪਾਂ ਪਹਿਲਾਂ ਖਾਣਾ ਖਾ ਕੇ ਆ ਜਾਈਏ, ਉਸ ਤੋਂ ਬਾਅਦ ਆਪਣਾ ਘੰਟਾ ਦੋ ਘੰਟੇ ਜਿੰਨਾ ਵੀ ਟਾਈਮ ਲੱਗਦਾ ਸ਼ਾਪ ਤੇ ਆਪਾਂ ਲਗਾ ਸਕਦੇ ਹਾਂ। ਅਗਰ ਨਹੀਂ ਤਾਂ ਉੱਥੇ ਮੰਗਵਾ ਸਕਦੇ ਹਾਂ। ਅਗਰ ਉਹ ਵੀ ਨਹੀਂ ਕਰ ਸਕਦੇ ਤਾਂ ਬੈਸਟ ਇਹੀ ਹੈ ਕਿ ਸ਼ਾਮ ਦਾ ਖਾਣਾ ਆਪਾਂ ਹਲਕਾ ਲੈ ਸਕਦੇ ਹਾਂ। ਉਹਦੇ ਵਿੱਚ ਜਿਸ ਤਰ੍ਹਾਂ ਸੈਲਡਸ ਹੋ ਗਏ ਜਾਂ ਆਪਣਾ ਲਗਾ ਲਈਏ ਆਪਾਂ ਭੁੰਨੇ ਹੋਏ ਚਨੇ ਹੋ ਗਏ ਜਾਂ ਭੁੰਨੇ ਹੋਏ ਜੌਂ ਹੋ ਗਏ, ਕੁਝ ਇਸ ਤਰ੍ਹਾਂ ਦਾ ਆਪਾਂ ਹਲਕਾ ਫੁਲਕਾ ਲੈ ਲਈਏ ਵੀ ਆਪਾਂ ਟਾਈਮਲੀ ਖਾਈਏ। ਮੇਨ ਤਾਂ ਇਹ ਹੈ ਕਿ ਟਾਈਮਲੀ ਹਰ ਬੰਦਾ ਆਪਣੀ ਉਹਦੇ ਵਿੱਚ ਕਨਵੀਨੀਅੰਸ ਦੇ ਹਿਸਾਬ ਨਾਲ ਮੈਨੇਜ ਕਰ ਸਕਦੇ ਹਾਂ ਆਪਾਂ। ਬਸ ਇਹੀ ਹੈ ਕਿ ਆਪਾਂ ਥੋੜਾ ਜਿਹਾ ਉਹ ਕਰ ਜੰਨੇ ਆ, ਲਾਪਰਵਾਹੀ ਕਰ ਜੰਨੇ ਆ। ਇਹੀ ਲਾਪਰਵਾਹੀ ਬਾਅਦ ਚੋਂ ਕਿਸੇ ਨਾ ਕਿਸੇ ਬਿਮਾਰੀ ਦਾ ਰੂਪ ਬਣਦੀ ਹੈ।
ਡਾਕਟਰ ਸਾਹਿਬ ਅੱਧਾ ਇਲਾਜ ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦੱਸ ਰਹੇ ਨੇ। ਜਿਹੜਾ ਇਹਨਾਂ ਤਰੀਕਿਆਂ ਨੂੰ ਅਪਣਾ ਲੂਗਾ, ਉਹ ਦਵਾਈ ਤੋਂ ਵੀ ਬਚ ਜੂਗਾ। ਹਾਲਾਂਕਿ ਡਾਕਟਰ ਸਾਹਿਬ ਨੇ, ਬਹੁਤ ਡਾਕਟਰ ਸਾਹਿਬ ਅਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਸਾਡੇ ਤੋਂ ਇਹ ਮੈਡੀਸਿਨ ਲਓ, ਇਹ ਪੈਕੇਜ ਆ ਜੀ, ਇਹ ਇਦਾਂ ਇਦਾਂ, ਪਰ ਨਹੀਂ, ਸਭ ਤੋਂ ਪਹਿਲਾਂ ਤਾਂ ਤੁਹਾਡਾ ਲਾਈਫ ਸਟਾਈਲ, ਖਾਣ ਪਾਣ ਚੇਂਜ ਕਰਨ ਦਾ ਤੁਹਾਡਾ ਪੱਕਾ ਇਲਾਜ ਆ। ਤਾਂ ਫਿਰ ਵੀ ਜੇ ਤੁਸੀਂ ਮਜਬੂਰੀ ਬਸ ਆ, ਤਾਂ ਡਾਕਟਰ ਸਾਹਿਬ ਫਿਰ ਦਵਾਈ ਨਾਲ ਵੀ ਕੁਝ ਹੋ ਸਕਦਾ? ਮਤਲਬ ਮਜਬੂਰੀ ਆ ਕਿਸੇ ਦੀ ਮੰਨ ਲਓ, ਤਾਂ ਫਿਰ ਦਵਾਈ ਨਾਲ ਵੀ ਆਯੁ- ਆਯੁਰਵੈਦਿਕ ਨਾਲ ਆਪਾਂ ਠੀਕ ਕਰ ਸਕਦੇ ਹਾਂ?
ਜਿਸ ਤਰ੍ਹਾਂ ਜਿਹੜੀਆਂ ਵੀ ਆਯੁਰਵੈਦਿਕ ਮੈਡੀਸਿਨ ਹੁੰਦੀਆਂ ਨੇ, ਉਹ ਸਾਰੀਆਂ ਮਤਲਬ ਕਿ ਹਰਬ ਬੇਸ ਹੁੰਦੀਆਂ ਨੇ, ਪਲਾਂਟ ਬੇਸਡ ਹੁੰਦੀਆਂ ਨੇ, ਠੀਕ ਹੈ ਜੀ। ਉਹ ਦਿੰਨੇ ਆ ਆਪਾਂ। ਨਾਲ ਨਾਲ ਜਦੋਂ ਲਾਈਫ ਸਟਾਈਲ ਠੀਕ ਹੋ ਜਾਂਦਾ ਹੈ, ਪਲਾਂਟ ਬੇਸਡ ਸਾਰੀ ਮੈਡੀਸਿਨ ਹੁੰਦੀ ਹੈ। ਅਗਰ ਉਹ ਤੋਂ ਬਾਅਦ ਵੀ ਕਈ ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ, ਕੰਪਲਿਕੇਟਡ ਹੁੰਦੇ ਨੇ ਕਿ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ ਨਾ, ਫਿਰ ਆਯੁਰਵੇਦ ਦੀ ਜਿਹੜੀਆਂ ਟ- ਮਤਲਬ ਐਂਸ਼ੀਅੰਟ ਜਿਹੜੀਆਂ ਟੈਕਨੀਕ ਨੇ, ਜਿਸ ਤਰ੍ਹਾਂ ਆਹ ਛਾਰ ਸੂਤਰ ਹੈ ਇਹਨੂੰ ਅਸੀਂ ਐਮਟੀਐਲ ਕਹਿੰਦੇ ਹਾਂ, ਮੈਡੀਕੇਟਿਡ ਥ੍ਰੈਡ ਹੈ, ਠੀਕ ਹੈ ਜੀ।
ਜੀ
ਜਿਹੜੀ ਬਵਾਸੀਰ ਹੈ, ਅਸੀਂ ਇਹਦੇ ਨਾਲ ਇਹ ਟਾਈ ਕਰ ਦਿੰਦੇ ਆ ਮੌਕਾ ਜਿਹੜਾ ਹੈ, ਜਾਂ ਜਿਸ ਤਰ੍ਹਾਂ ਭਗੰਦਰ ਹੈ, ਭਗੰਦਰ ਵਾਲਾ ਹੈ, ਜਾਂ ਫਿਰ ਐਨਲ ਫਿਸ਼ਰ ਹੈ, ਠੀਕ ਹੈ, ਉਹਦੇ ਵਿੱਚ ਛਾਰ ਸੂਤਰਾ ਹੈ ਸਾਡੇ ਕੋਲੇ ਆਯੁਰਵੇਦ ਦੇ ਵਿੱਚ।
ਜੀ।
ਡਾਕਟਰ ਸਾਹਿਬ ਆਉਂਦੇ ਨੇ ਸਾਡੇ ਕੋਲੇ, ਜਲੰਧਰ ਤੋਂ ਆਉਂਦੇ ਨੇ ਡਾਕਟਰ ਸਾਹਿਬ, ਡਾਕਟਰ ਪੰਕਜ ਸ਼ੀਤਲ ਆਉਂਦੇ ਨੇ, ਸ਼ੁੱਕਰਵਾਰ ਤੇ ਸ਼ਨੀਵਾਰ ਦੋ ਦਿਨ ਹੁੰਦੇ ਨੇ। ਉਹ ਬਿਲਕੁਲ ਪੇਨਲੈਸ ਸਰਜਰੀ ਹੈ, ਨਾ ਉਹਦੇ 'ਚ ਕੋਈ ਬਲੀਡਿੰਗ ਹੁੰਦੀ ਹੈ, ਨਾ ਕੋਈ ਪੇਨ ਹੁੰਦਾ ਹੈ, ਨਾ ਹੀ ਕੋਈ ਆਪਾਂ ਨੂੰ ਦਾਖਲ ਹੋਣ ਦੀ ਜ਼ਰੂਰਤ ਹੁੰਦੀ ਹੈ, ਨਾ ਹੀ ਆਪਾਂ ਨੇ ਕੋਈ ਬੇਹੋਸ਼ੀ ਦਾ ਇੰਜੈਕਸ਼ਨ ਦੇਣਾ ਹੁੰਦਾ ਹੈ। ਸਿਰਫ ਦਸ ਮਿੰਟ ਦਾ ਪ੍ਰੋਸੀਜਰ ਹੈ। ਠੀਕ ਹੈ?
ਜ਼ਿਆਦਾ ਮਹਿੰਗਾ ਤਾਂ ਨਹੀਂ ਡਾਕਟਰ ਸਾਹਿਬ?
ਨਹੀਂ ਨਹੀਂ, ਉਹ ਤਾਂ ਮਤਲਬ ਕਿ ਜੇ ਉਹ ਚਾਲੀ ਹਜ਼ਾਰ ਦਾ ਤਾਂ ਉਹ ਤੋਂ ਇਹ ਲਗਾਓ ਕਿ ਇੱਕ ਚੌਥਾਈ ਹੀ ਹੈ। ਠੀਕ ਹੈ ਨਾ?
ਅੱਛਾ ਜੀ, ਸਸਤਾ।
ਹਾਂ। ਤੇ ਉਹਦੇ ਨਾਲ ਰਿਲੈਪਸ ਹੋਣ ਦੇ ਵੀ ਚਾਂਸ ਨਹੀਂ ਹੈ। ਜਿੱਥੋਂ ਆਪਾਂ ਨੇ ਆਪਰੇਟ ਕਰਤਾ, ਆਪਰੇਟ ਨਹੀਂ ਇਹਨੂੰ ਕਹਿ ਸਕਦੇ, ਇੱਕ ਪ੍ਰੋਸੀਜਰ ਕਹਿ ਸਕਦੇ ਹਾਂ, ਆਪਰੇਟ ਤਾਂ ਹੈ ਹੀ ਨਹੀਂ, ਠੀਕ ਹੈ ਨਾ। ਜਿੱਥੋਂ ਉਹ ਕਰਤਾ ਉੱਥੇ ਦੁਬਾਰਾ ਨਹੀਂ ਉਹ ਪ੍ਰੋਬਲਮ ਪਨਪੂਗੀ, ਠੀਕ ਹੈ।
ਅੱਛਾ ਡਾਕਟਰ ਸਾਹਿਬ, ਮੈਂ ਇੱਕ ਤੁਹਾਨੂੰ ਰੋਕ ਰਿਹਾ। ਅੱਜ ਕੱਲ੍ਹ ਨਾ ਸਮਾਂ ਇੱਕ ਅਜਿਹਾ ਕਿ ਹਰ ਬੰਦੇ, ਕਿਉਂਕਿ ਬੰਦੇ ਬੰਦੇ ਤੇ ਯਕੀਨ ਹੀ ਨਹੀਂ ਰਿਹਾ, ਕਿਸੇ ਤੇ ਵੀ ਕੋਈ ਯਕੀਨ ਨਹੀਂ ਰਿਹਾ। ਅੱਜ ਕੱਲ੍ਹ ਅਗਲਾ ਗਰੰਟੀ ਭਾਲਦਾ, ਤਾਂ ਆਪਾਂ ਕਹਿ ਸਕਦੇ ਹਾਂ ਕਿ ਇਸ ਚੀਜ਼ ਦੀ ਸ਼ਾਇਦ ਤੁਹਾਡੇ ਡਾਕਟਰ ਸਾਹਿਬ ਦੀ ਜਾਂ ਆਪਣੇ ਅਦਾਰੇ ਦੀ ਗਰੰਟੀ ਹੈ ਕਿ ਵਾਕਈ ਬਵਾਸੀਰ ਠੀਕ ਵੀ ਹੋ ਜੂ ਔਰ ਬਹੁਤ ਘੱਟ ਵਾਜਬ ਜੇ ਪੈਸਿਆਂ 'ਚ ਵੀ ਹੋ ਜੂ?
ਨਹੀਂ, ਬਿਲਕੁਲ, ਇਹ ਤਾਂ ਪੈਸੇ ਤਾਂ ਸਾਡੇ ਮਤਲਬ ਕਿ ਤੁਸੀਂ ਜਿੱਥੇ ਵੀ ਲਗਾਓਗੇ, ਸਾਰਿਆਂ ਨਾਲ ਸਾਡੇ ਰੇਟ ਇੱਥੇ ਕ- ਬੜੇ ਜੈਨੂਅਨ ਰੱਖੇ ਨੇ, ਕਿਉਂਕਿ ਇੱਕ ਬਹੁਤ ਛੋਟੇ ਸ਼ਹਿਰ 'ਚ ਬੈਠੇ ਆ ਆਪਾਂ, ਠੀਕ ਹੈ ਨਾ। ਇੱਥੇ ਹਰ ਚੀਜ਼ ਦੇਖਣੀ ਪੈਂਦੀ ਹੈ, ਲੋ ਕਮਿਊਨਿਟੀ ਵੀ ਦੇਖਣੀ ਹੈ, ਮਿਡਲ ਕਲਾਸ ਵੀ ਦੇਖਣੀ ਹੈ, ਹਾਈ ਕਮਿਊਨਿਟੀ ਵੀ ਦੇਖਣੀ ਹੈ। ਉਸ ਹਿਸਾਬ ਨਾਲ ਅਸੀਂ ਬੜੇ ਵਾਜਿਬ ਉਹ ਰੱਖੇ ਨੇ। ਦੂਸਰੀ ਚੀਜ਼ ਜਿਹੜੀ ਤੁਸੀਂ ਗੱਲ ਕਰਦੇ ਹੋ ਗਰੰਟੀ ਦੀ, ਗਰੰਟੀ ਇਹਦੇ ਵਿੱਚ ਇਹ ਹੁੰਦੀ ਹੈ ਵੀ ਜਿੱਥੇ ਜਿਹੜੀ ਚੀਜ਼ ਹੋਈ ਹੋਈ ਹੈ, ਉਹ ਚੀਜ਼ ਬਿਲਕੁਲ ਖਤਮ ਹੋ ਜਾਏਗੀ, ਠੀਕ ਹੈ।
ਉੱਥੇ ਨਹੀਂ ਹੋਊਗੀ।
ਉੱਥੇ ਨਹੀਂ ਹੋਊਗੀ। ਹਾਂ, ਤੁਹਾਡਾ ਅੱਗੇ ਨੂੰ ਲਾਈਫ ਸਟਾਈਲ ਵੀ ਠੀਕ ਹੈ, ਤੁਹਾਨੂੰ ਕਦੇ ਵੀ ਨਹੀਂ ਹੋਊਗੀ। ਲਾਈਫ ਸਟਾਈਲ ਜਿਸ ਤਰ੍ਹਾਂ ਮੈਂ ਦੱਸਿਆ ਆਪਾਂ ਨੇ, ਸੈਲਡ ਹੋ ਗਏ, ਫਰੂਟ ਹੋ ਗਏ, ਠੀਕ ਹੈ ਨਾ, ਜ਼ਿਆਦਾ ਜਿਹੜੀਆਂ ਮਿਰਚ ਮਸਾਲੇ ਵਾਲੀਆਂ ਚਟਪਟੇ ਖਾਣੇ ਨੇ ਅਗਰ ਆਪਾਂ ਨਹੀਂ, ਕਦੇ ਵੀ ਨਹੀਂ ਹੁੰਦੀ ਬਵਾਸੀਰ। ਬਵਾਸੀਰ ਆਪਣੀ ਲਾਈਫ ਸਟਾਈਲ ਨਾਲ ਜੁੜੀ ਹੋਈ ਇੱਕ ਬਿਮਾਰੀ ਹੈ, ਠੀਕ ਹੈ ਜੀ। ਇਹ ਕਦੇ ਨਹੀਂ ਹੁੰਦੀ, ਫਿਰ ਦੁਬਾਰਾ ਨਹੀਂ ਹੁੰਦੀ।
ਡਾਕਟਰ ਸਾਹਿਬ, ਆਖਰੀ ਸਵਾਲ ਮੇਰਾ ਇਹ ਆ, ਬਹੁਤ ਸਾਰੇ ਲੋਕ ਨੇ ਅੰਗਰੇਜ਼ੀ ਦਵਾਈਆਂ ਖਾ ਖਾ ਕੇ, ਮਾਹਿਰ ਡਾਕਟਰਾਂ ਨੂੰ ਦਿਖਾ ਦਿਖਾ ਕੇ, ਕਿ ਵੱਡੇ ਵੱਡੇ ਹਸਪਤਾਲਾਂ 'ਚ ਜਾ ਜਾ ਕੇ, ਪਰ ਬਿਮਾਰੀ ਨਹੀਂ ਸਮਝ ਪਾਉਂਦੇ ਡਾਕਟਰ। ਇੱਕ ਇੱਕ ਕਹਿ ਸਕਦੇ ਹਾਂ ਕਿ ਪੈ- ਅ, ਪੈਸੇ ਦਿਓ, ਦਵਾਈ, ਇੱਕ ਇੱਕ ਨਾ ਐਕਸਪੈਰੀਮੈਂਟ ਇਹ ਹੋਈ ਜਾਂਦੇ ਹੁੰਦੇ ਨੇ, ਅਸਲ ਦਵਾਈ ਅ, ਬ- ਬਿਮਾਰੀ ਦਾ ਨਹੀਂ ਪਤਾ ਲੱਗਦਾ। ਕੀ ਕਹੋਗੇ ਅਜਿਹੇ ਲੋਕਾਂ ਨੂੰ?
ਅਸਲ ਦੇ ਵਿੱਚ ਨਹੀਂ, ਮੈਂ ਕਿਸੇ ਵੀ ਪੈਥੀ ਨੂੰ ਗਲਤ ਨਹੀਂ ਕਹਿੰਦਾ, ਕਿਉਂਕਿ ਐਲੋਪੈਥੀ, ਹੋਮਿਓਪੈਥੀ, ਯੂਨਾਨੀ, ਸਿੱਧਾ, ਹਰ ਬੰਦੇ ਦਾ ਆਪਣਾ ਇੱਕ ਪਾਰਟ ਹੈ, ਆਪਣੀ ਇੱਕ ਉਹ ਨੇ, ਠੀਕ ਹੈ ਨਾ? ਆਪਾਂ ਕਿਸੇ ਵੀ ਪੈਥੀ ਨੂੰ ਗਲਤ ਨਹੀਂ ਕਹਿੰਦੇ, ਪਰ ਇਹਦੇ ਵਿੱਚ ਕੀ ਹੈ ਕਿ ਬਹੁਤ ਜ਼ਿਆਦਾ ਪੇਸ਼ੈਂਟ ਅਸੀਂ ਇਸ ਤਰ੍ਹਾਂ ਦੇ ਦੇਖਦੇ ਹਾਂ ਕਿ ਉਹ ਆਪਣੇ ਲਾਈਫ ਸਟਾਈਲ ਤੇ ਬਹੁਤਾ ਧਿਆਨ ਨਹੀਂ ਦਿੰਦੇ, ਆਪਣੇ ਖਾਣ ਪਾਨ ਤੇ ਨਹੀਂ ਬਹੁਤਾ ਧਿਆਨ।
ਦਵਾਈਆਂ ਦੇ ਲਿਫਾਫੇ ਭਰ ਲੈਂਦੇ ਨੇ।
ਬਸ ਉਹ ਦਵਾਈਆਂ ਨੂੰ ਆਪਣਾ ਉਹ ਬਣਾ ਲੈਂਦੇ ਨੇ ਵੀ ਹਾਂ, ਇਹ ਦਵਾਈ ਮੈਨੂੰ ਇਹ ਕੰਮ ਕਰੂ, ਦੋ ਘੰਟੇ ਬਾਅਦ ਜਾਂ ਦਿਨ 'ਚ ਤਿੰਨ ਵਾਰ ਲੈਣੀ ਹੈ, ਚਾਰ ਵਾਰ ਲੈਣੀ ਹੈ।
ਤਿੰਨ ਤਿੰਨ ਘੰਟੇ ਬਾਅਦ,
ਉਹ ਦਵਾਈਆਂ ਤੇ ਡਿਪੈਂਡੈਂਟ ਜ਼ਿਆਦਾ ਹੋ ਜਾਂਦੇ ਨੇ। ਅਗਰ ਉਹ ਆਪਣਾ ਲਾਈਫ ਸਟਾਈਲ ਠੀਕ ਕਰ ਲੈਣ, ਠੀਕ ਹੈ ਨਾ, ਵੀ ਆਪਣਾ ਖਾਣ ਪਾਨ ਠੀਕ ਕਰ ਲੈਣ, ਐਕਸਰਸਾਈਜ਼, ਯੋਗਾ ਵਗੈਰਾ, ਮੈਡੀਟੇਸ਼ਨ, ਇਹ ਸਾਰੀਆਂ ਚੀਜ਼ਾਂ ਨਾਲ ਅਗਰ ਆਪਾਂ ਜੁੜ ਜੰਨੇ ਆ ਤਾਂ ਇਹ ਚੀਜ਼ਾਂ ਤਾਂ ਬਿਮਾਰੀਆਂ ਜਿੰਨੀਆਂ ਜਿਹੜੀਆਂ ਆਪਾਂ ਲਾ ਇਲਾਜ ਬਿਮਾਰੀਆਂ ਕਹਿੰਦੇ ਆ, ਉਹ ਵੀ ਠੀਕ ਹੋਣੀਆਂ ਸ਼ੁਰੂ ਹੋ
ਜਾਂਦੀਆਂ। ਖਾਣ ਪਾਨ ਦੀ ਜੇ ਤਾਂ ਗੱਲ ਕਰੀਏ, ਮੈਂ ਕਹਿੰਦਾ ਅੱਜ ਕੱਲ ਕੋਈ ਬੱਚਾ ਬਾਰਾਂ ਪੰਦਰਾਂ ਸਾਲ ਦਾ ਅਜਿਹਾ ਹੋਊਗਾ ਜਿਹਦੀ ਕਮਰ, ਪੈਂਟ ਦਾ ਸਾਈਜ਼ ਅਠਾਈ ਜਾਂ ਤੀਹ ਹੋਏਗਾ, ਕਿਉਂਕਿ ਪੰਦਰਾਂ ਸਾਲ ਤੋਂ ਵੱਧ ਦੇ ਬੱਚਿਆਂ ਦਾ ਬੱਤੀ, ਪੈਂਤੀ, ਛੱਤੀ, ਅਠੱਤੀ ਵੇਸਟ ਇਹ ਸਾਈਜ਼ ਹੋਇਆ ਪਿਆ। It means over size ਹੋਏ ਪਏ ਨੇ। ਖਾਣ ਪਾਨ ਹੀ ਆ ਜੀ ਸਾਰਾ।
ਇਹਨੂੰ ਆਪਾਂ ਮਾਲ ਨਿਊਟ੍ਰੀਸ਼ਨ ਕਹਿੰਦੇ ਆ। ਵੈਸੇ ਅਸੀਂ ਪਹਿਲਾਂ ਮਾਲ ਨਿਊਟ੍ਰੀਸ਼ਨ ਕਹਿੰਦੇ ਹੁੰਦੇ ਜਿਹੜਾ ਦੁਬਲਾ ਪਤਲਾ ਹੁੰਦਾ ਸੀ, ਪਰ ਅੱਜ ਦੇ ਦੌਰ ਜਿਹੜਾ ਮਾਲ ਨਿਊਟ੍ਰੀਸ਼ਨ ਹੈ, ਜਿਹੜੇ ਓਵਰਵੇਟ ਨੇ ਉਹ ਵੀ ਮਾਲ ਨਿਊਟ੍ਰੀਸ਼ਨ ਹੀ ਹੈ। ਉਹਨਾਂ ਦੇ ਵਿੱਚ ਫੈਟ ਜ਼ਿਆਦਾ ਹੈ, ਕੈਲਰੀਜ਼ ਜ਼ਿਆਦਾ ਲੈ ਰਹੇ ਨੇ, ਕਿਉਂਕਿ ਜਿਹੜਾ ਹੁਣ ਖਾਣਾ ਖਾ ਰਹੇ ਨੇ ਨਾ ਬੱਚੇ, ਜਿਹੜੇ ਆਪਣੀ ਟੀਨੇਜ ਤੁਸੀਂ ਗੱਲ ਕੀਤੀ ਹੈ, ਉਹ ਸਿਰਫ ਤੇ ਸਿਰਫ ਕੈਲਰੀ, ਸੈਚੂਰੇਟਿਡ ਫੈਟ, ਮੈਦਾ, ਆਹੀ ਚੀਜ਼ਾਂ ਨੇ ਉਹਦੇ ਵਿੱਚ। ਜੇ ਤੁਸੀਂ ਕਹੋ ਪ੍ਰੋਟੀਨ ਹੈ, ਵਿਟਾਮਿਨ ਨੇ, ਮਿਨਰਲ ਹੈ, ਐਸੈਂਸ਼ੀਅਲ ਫੈਟ, ਉਹਦੇ ਵਿੱਚ ਕੁਝ ਨਹੀਂ, ਬਾਕੀ ਤਾਂ ਬਿਮਾਰੀਆਂ ਹੀ ਨੇ ਉਹਦੇ ਵਿੱਚ ਸਾਰੀਆਂ।
ਸਵਾਦ ਤੇ ਬਿਮਾਰੀਆਂ।
ਹਾਂ ਹਾਂ, ਸਵਾਦ ਤੇ ਬਿਮਾਰੀਆਂ ਨੇ ਉਹਦੇ ਵਿੱਚ, ਹੋਰ ਕੁਝ ਨਹੀਂ ਹੈ।
ਔਰ ਇਹ ਅੱਗੇ ਜਾ ਕੇ ਪੈਦਾ ਕਰ ਸਕਦੀਆਂ ਬਿਮਾਰੀਆਂ ਜੀ?
ਬਿਲਕੁਲ ਪੈਦਾ ਕਰਦੀਆਂ ਨੇ। ਆਪਾਂ ਦੇਖਦੇ ਹਾਂ ਕਿ ਮੈਟਾਬੋਲਿਕ ਡਿਸਆਰਡਰ ਇੱਥੋਂ ਹੀ ਹੋਣੇ ਸ਼ੁਰੂ ਹੋ ਜਾਂਦੇ ਨੇ। ਅੱਜ ਦੇ ਬੱਚਿਆਂ 'ਚ ਟਾਈਪ ਵਨ, ਜੰਮਦੇ ਬੱਚਿਆਂ ਨੂੰ ਸ਼ੂਗਰ ਹੋ ਰਹੀ ਹੈ, ਠੀਕ ਹੈ, ਦਸ ਦਸ ਸਾਲ ਦੇ ਬੱਚਿਆਂ ਨੂੰ ਟਾਈਪ ਵਨ ਸ਼ੂਗਰ ਹੈ, ਠੀਕ ਹੈ, ਮੋਟਾਪੇ ਦਾ ਸ਼ਿਕਾਰ ਹੋ ਰਹੇ ਨੇ। ਵੀਹ ਵੀਹ ਪੱਚੀ ਪੱਚੀ ਸਾਲ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਫੈਟੀ ਲੀਵਰ ਦਾ ਹੋ ਰਿਹਾ, ਠੀਕ ਹੈ। ਪੈਂਤੀ ਸਾਲ, ਤੀਹ ਸਾਲ ਦੇ ਵਿੱਚ ਜਾ ਕੇ ਹਾਰਟ ਅਟੈਕ ਹੋਣ ਲੱਗ ਜਾਂਦਾ ਹੈ, ਬੀਪੀ ਵਧਣ ਲੱਗ ਜਾਂਦਾ ਹੈ, ਗੁਰਦਿਆਂ ਦੀ ਸਮੱਸਿਆ ਆਉਂਦੀ ਹੈ। ਆਪਾਂ ਦੇਖ ਹੀ ਰਹੇ ਹਾਂ ਆਪਣੇ ਆਸ-ਪਾਸ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਬੱਚਿਆਂ ਦੀਆਂ ਬਿਮਾਰੀਆਂ ਨੂੰ ਲੈ ਕੇ ਆਪਾਂ ਬਾਅਦ ਡਿਸਕਸ ਕਰਨ ਲਈ ਇੱਕ ਹੋਰ ਵੀਡੀਓ ਬਣਾਵਾਂਗੇ। ਜੇ ਵਿਊਅਰ ਚਾਹਣ ਕਿ ਵੀਡੀਓ ਹੋਰ ਬਿਮਾਰੀਆਂ ਤੇ, ਘਰੇਲੂ ਨੁਸਖਿਆਂ ਤੇ, ਆਯੁਰਵੈਦਿਕ ਤੇ ਵੀਡੀਓ ਬਣਨੀਆਂ ਚਾਹੀਦੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਹ ਜੀਵ ਜੇ ਬੜੇ ਡਾਕਟਰ ਸਾਹਿਬ ਤੁਹਾਡੇ ਰੱਖੇ ਹੋਏ ਨੇ, ਇਹ ਕੋਈ ਮੱਛੀਆਂ ਦੀ ਕੋਈ ਨਵੀਂ ਕੋਈ ਕਿਸਮ ਆ ਗਈ ਮੱਛੀਆਂ ਨੇ ਜੀ, ਇਹ ਕੀ ਨੇ? ਮੈਂ ਆਪਦੇ ਦਿਖਾ ਦਵਾਂ ਵੀਊਅਰਸ ਨੂੰ। ਆ ਦੇਖ ਸਕਦੇ ਹੋ, ਇਹ ਜਿਉਂਦਾ ਜੀਵ ਨੇ। ਕੀ ਜੀਵ ਨੇ ਇਹ? ਜਿਹੜੇ ਪਿੰਡਾਂ ਵਾਲੇ ਨੇ ਉਹ ਤਾਂ ਸਮਝ ਗਏ ਹੋਣਗੇ, ਕਿਉਂਕਿ ਉਹਨਾਂ ਨੂੰ ਤਾਂ ਪਿੰਡ ਦੇ ਟੋਭਿਆਂ ਦੇ ਵਿੱਚ ਬਹੁਤ ਦੇਖੀ ਹੋਣਗੀਆਂ, ਪਰ ਉਹਨਾਂ ਤੋਂ ਇਹਨਾਂ ਦਾ ਵੀ ਅੰਤਰ ਆ। ਡਾਕਟਰ ਸਾਹਿਬ, ਕੀ ਆ, ਸਮਝਾਓ।
ਇਹ ਮੈਡੀਕਲ ਲੀਚ ਹੈ। ਅਸੀਂ ਇਹਨੂੰ ਕਹਿੰਦੇ ਆ, ਥੈਰੇਪੀ ਨੂੰ ਕਹਿੰਦੇ ਆ ਮੈਡੀਕਲ ਲੀਚ ਥੈਰੇਪੀ। ਆਯੁਰਵੇਦ ਦੇ ਵਿੱਚ ਇੱਕ ਟਰਮ ਹੈ ਜਿਹਨੂੰ ਅਸੀਂ ਕਹਿੰਦੇ ਆ ਰਕਤ ਮੋਕਸ਼ਨ। ਰਕਤ ਮੋਕਸ਼ਨ ਕੀ ਹੁੰਦਾ ਵੀ ਜਿਹੜਾ ਆਪਣੇ ਸਰੀਰ ਦਾ ਇੰਪਿਓਰ ਬਲੱਡ ਹੈ, ਟੌਕਸਿਨ ਨੇ, ਕਿਉਂਕਿ ਸਾਡਾ ਜਿਸ ਤਰ੍ਹਾਂ ਹੁਣ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਜੋ ਅਸੀਂ ਖਾਣ ਪਾਨ ਲੈ ਰਹੇ ਹਾਂ ਅੱਜ ਦੇ ਟਾਈਮ 'ਚ, ਇਹ ਸਾਡੇ ਬਲੱਡ ਨੂੰ ਦੂਸ਼ਿਤ ਕਰ ਰਿਹਾ ਹੈ, ਠੀਕ ਹੈ ਨਾ? ਉੱਥੋਂ ਹੀ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਤੇਜ਼ਾਬੀ ਜਦੋਂ ਆਪਣਾ ਖੂਨ ਬਣ ਜਾਂਦਾ ਹੈ, ਉਹਦੇ ਨਾਲ ਹੀ ਸਾਰੀਆਂ ਬਿਮਾਰੀਆਂ ਆਉਂਦੀਆਂ ਨੇ, ਸ਼ੂਗਰ, ਬੀਪੀ, ਗਠੀਆ, ਮੋਟਾਪਾ, ਫੈਟੀ ਲੀਵਰ, ਬਵਾਸੀਰ, ਉਹ ਸਾਰੀਆਂ ਚੀਜ਼ਾਂ ਇਹਦੇ ਨਾਲ ਹੀ ਆਉਂਦੀਆਂ ਨੇ। ਸੋਰੀਆਸਿਸ, ਸਕਿਨ ਦੀਆਂ ਪ੍ਰੋਬਲਮ ਜਿੰਨੀਆਂ ਹੋ ਗਈਆਂ, ਇਹ ਜਿਹੜੀ ਹੈ ਇਹਨੂੰ ਲੀਚ ਕਹਿੰਦੇ ਆ ਜਾਂ ਜੋਕਾਂ ਵੀ ਕਹਿ ਦਿੰਦੇ ਆ, ਠੀਕ ਹੈ ਨਾ? ਆਯੁਰਵੇਦ ਦੇ ਵਿੱਚ ਦੋ ਕੈਟੇਗਰੀ ਕੀਤੀਆਂ ਗਈਆਂ ਨੇ, ਨਿਰਵਿਸ਼ ਤੇ ਸ਼ਵਿਸ਼। ਮਤਲਬ ਇਹ ਜਿਹੜੀਆਂ ਨਾਨ ਟੌਕਸਿਕ ਜਿਹੜੀਆਂ ਆਪਣੀਆਂ ਜਲੋਕਾਂ ਨੇ, ਇਹ ਉਹ ਨੇ, ਠੀਕ ਹੈ ਨਾ? ਇਹ ਅਸੀਂ ਐਜ਼ ਅ ਥੈਰੇਪੀ ਯੂਜ਼ ਕਰਦੇ ਹਾਂ। ਜਿੱਥੇ ਵੀ ਪ੍ਰੋਬਲਮ ਹੁੰਦੀ ਹੈ ਬਲੱਡ ਦੀ ਜਾਂ ਬਲੱਡ ਰਿਲੇਟਡ, ਜਿੱਥੇ ਵੀ ਸਾਨੂੰ ਲੱਗਦਾ ਸਕਿਨ ਦੀ, ਉੱਥੇ ਅਸੀਂ ਲਗਾ ਦਿੰਦੇ ਹਾਂ। ਇਹ ਜਿਹੜਾ ਟੌਕਸਿਨ ਵਾਲਾ ਬਲੱਡ ਹੈ, ਉਹ ਸਾਰਾ ਸ਼ੱਕ ਕਰ ਲੈਂਦੀ ਹੈ ਕੁਦਰਤੀ ਤੌਰ ਨਹੀਂ, ਇਹਦਾ ਕੋਈ ਦਰਦ ਨਹੀਂ ਹੁੰਦਾ, ਕੋਈ ਪੇਨ ਨਹੀਂ ਹੁੰਦਾ।
ਡਾਕਟਰ ਸਾਹਿਬ ਡਾਕਟਰ ਸਾਹਿਬ, ਕੋਈ ਦਰਦ ਤਾਂ ਨਹੀਂ ਹੁੰਦਾ? ਦੱਸ ਦਈਏ ਕਿ ਸਕਿਨ ਰਿਲੇਟਿਵ ਕੋਈ ਵੀ ਦਿੱਕਤ ਹੋਵੇ, ਨੈਚੁਰਲੀ ਇਹ ਖੂਨ ਪੀਣੀਆਂ ਜੋਕਾਂ ਇਹਨੂੰ ਹੀ ਕਹਿੰਦੇ ਨੇ। ਗੰਦਾ ਜਿੰਨਾ ਤੁਹਾਡੇ ਸਰੀਰ ਦੇ ਵਿੱਚ ਤੇਜ਼ਾਬੀ ਐਸ ਜੋ ਵੀ ਹੈ, ਸਾਰਾ ਇਹਨਾਂ ਨੇ ਜਿਹੜਾ ਖੂਦ ਉਹਨੂੰ ਚੂਸ ਲੈਣਾ ਤੇ ਜਿਸ ਕਰਕੇ ਤੁਹਾਨੂੰ ਬਹੁਤ ਜਲਦ ਰਿਲੀਫ ਹੁੰਦਾ। ਤੇ ਔਰ ਮਲੇਰਕੋਟਲੇ ਦੇ ਵਿੱਚ ਪਹਿਲਾਂ ਇਲਾਜ ਨਹੀਂ ਸੀ, ਹੁਣ ਡਾਕਟਰ ਸ਼ਾਹ ਜੀ ਸ਼ਾਹ ਜੀ ਪਹਿਲਾਂ ਐਡਰੈਸ ਦੱਸ ਦਿਓ ਆਪਣਾ ਇੱਥੇ ਦਾ।
ਆਪਣਾ ਕਲੀਨਿਕ ਹੈ ਨਾਭਾ ਰੋਡ, ਈਦਗਾਹ ਕਲੋਨੀ, ਮਲੇਰਕੋਟਲਾ, ਅਮਾਇਆ ਨੈਚੁਰਲ ਕਿਉਰ ਸੈਂਟਰ।
ਤੇ ਫਿਰ ਮੋਬਾਈਲ ਨੰਬਰ ਜਿਹੜਾ ਇੱਥੇ ਚੱਲਦਾ ਹੋਵੇ?
ਨੜਿੰਨਵੇਂ ਇੱਕ ਤਿੰਨ ਪੰਜ ਦੋ ਤਿੰਨ ਇੱਕ ਪੰਜਾਹ ਸਾਡਾ ਫੋਨ ਨੰਬਰ ਹੈ ਕਲੀਨਿਕ ਦਾ।
ਤੇ ਟਾਈਮਿੰਗ ਦੱਸ ਦਿਓ ਜੀ ਗਰਮੀ।
ਟਾਈਮਿੰਗ ਸਵੇਰੇ ਨੌਂ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਹੁੰਨੇ ਆ। ਸੰਡੇ ਨੂੰ ਸਾਡਾ ਹੁੰਦਾ ਸਵੇਰੇ ਨੌਂ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ।
ਕੀ ਬਾਤ ਹੈ! ਤੁਸੀਂ ਹੋਰ ਵੀਡੀਓ ਦੇਖਣ ਦੇ ਲਈ ਅ, ਜਿਹੜਾ ਪੇਜ ਨੂੰ ਫੋਲੋ ਕਰ ਲਓ। ਜੇਕਰ ਚਾਹੁੰਦੇ ਹੋ ਵੀ ਹੋਰ ਕਿਸੇ ਮਸਲੇ ਤੇ ਤੁਹਾਡੀ ਵੀਡੀਓ ਬਣੇ ਕੋਈ ਬਿਮਾਰੀ ਨੂੰ ਲੈ ਕੇ, ਤਾਂ ਕਮੈਂਟ ਕਰਕੇ ਦੱਸ ਦਿਓ। ਉਸ ਚੀਜ਼ ਦਾ ਜਿਹੜਾ ਇਲਾਜ ਡਾਕਟਰ ਸਾਹਿਬ ਖੁਦ ਕਮੈਂਟ ਦਾ ਅ, ਜਵਾਬ ਦੇ ਦੇਣਗੇ ਜਾਂ ਫਿਰ ਅਸੀਂ ਵੀਡੀਓ ਉਸ ਤੇ ਬਣਾ ਕੇ ਤੁਹਾਨੂੰ ਪੇਸ਼ ਕਰਾਂਗੇ। ਹਾਂ, ਜਾਂਦੇ ਜਾਂਦੇ ਇਹ ਕਹਿਣਾ, ਬਵਾਸੀਰ ਦਾ ਪੱਕਾ ਇਲਾਜ ਆਯੁਰਵੈਦਿਕ ਤਰੀਕੇ ਦੇ ਨਾਲ ਜਿਹੜਾ ਕੀਤਾ ਜਾਂਦਾ, ਬਿਨਾਂ ਦਰਦ ਤੋਂ ਔਰ ਬਹੁਤ ਘੱਟ ਪੈਸਿਆਂ ਤੇ। ਦੂਜਾ ਜੋ ਜੋਕਾਂ ਦੇ ਨਾਲ ਇਹਨਾਂ ਲੀਚੀਆਂ ਦੇ- ਲੀਚੀ ਕਹਿੰਦੇ ਨੇ ਜੀ?
ਲੀਚ।
ਲੀਚ, ਸੌਰੀ, ਲੀਚ ਦੇ ਨਾਲ ਜੋ ਅ, ਇਲਾਜ ਹੁੰਦਾ ਹੈ, ਉਹ ਬਾ ਕਮਾਲ ਆ। ਤੁਹਾਡੀ ਸਕਿਨ ਦੇ ਉੱਤੇ ਦਾਣੇ ਨੇ, ਤੁਹਾਡੀ ਸਕਿਨ ਖਰਾਬ ਆ, ਤਾਂ ਉਹ ਸਕਿਨ ਨੂੰ ਲੈ ਕੇ ਤੁਹਾਡੇ ਸਰੀਰ ਦੇ ਵਿੱਚ ਗੰਦੇ ਖੂਨ ਤੱਕ ਨੂੰ ਚੂਸ ਕੇ ਤੁਹਾਨੂੰ ਰਿਲੀਫ ਬਹੁਤ ਜਲਦੀ ਦੇਣਗੇ। ਦਵਾਈਆਂ ਖਾ ਖਾ ਅੱਕੇ ਹੋ ਤਾਂ ਇਹ ਥੈਰੇਪੀ ਇਸਤੇਮਾਲ ਕਰੋ ਤੇ ਤੁਹਾਨੂੰ ਫਾਇਦਾ ਜ਼ਰੂਰ ਹੋਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਲੋਕ ਹਸਪੀਟਲਾਂ ਦੇ ਬਿੱਲ ਭਰ ਭਰ ਕੇ ਤੇ ਹਸਪੀਟਲਾਂ ਦੇ ਗੇੜੇ ਖਾ ਖਾ ਕੇ, ਡਾਕਟਰ ਬਦਲ ਬਦਲ ਕੇ ਥੱਕੇ ਪਏ ਨੇ। ਤਾਂ ਹੁਣ ਵਾਰੀ ਤੁਹਾਡੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। Thank you ਡਾਕਟਰ ਸਾਹਿਬ।
ਸ਼ੁਕਰੀਆ।
Thank you. ਲਓ ਜੀ।